ਅੱਜ ਤੁਹਾਡੀ ਮੁਲਾਕਾਤ ਪਿੰਡ ਮੁਕਾਰੋਂਪੁਰ ਸਾਹਿਬ ਦੀ ਮਾਤਾ ਸੁਰਜੀਤ ਕੌਰ ਦੇ ਨਾਲ ਕਰਵਾਉਂਦੇ ਆ, ਜਿਨ੍ਹਾਂ ਦੀ ਉਮਰ ਲਗਭਗ ਸੌ ਸਾਲ ਹੋ ਚੁੱਕੀ ਹੈ, ਜੋ ਬਿਲਕੁਲ ਤੰਦਰੁਸਤ ਹਨ। ਮਾਤਾ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਬਾ ਜੀ, ਸਤਿ ਸ੍ਰੀ ਅਕਾਲ।
ਪਹਿਲਾਂ ਤਾਂ
ਜੋ ਕੁਛ
ਅ, ਦਰਸ਼ਕਾਂ ਨੂੰ ਦੱਸੋ ਵੀ ਤੁਹਾਡੀ ਉਮਰ ਕਿੰਨੀ ਹੋ ਗਈ ਲਗਭਗ ਜੀ? ਉਮਰ ਕਿੰਨੀ ਹੋ ਗਈ ਜੀ?
ਹਾਂ, ਸੌ ਸਾਲ ਦੀ ਹੋ ਗਈ।
ਸੌ ਸਾਲ ਦੀ।
ਨੂੰ ਲਗੇ ਭਾਵੇਂ ਉੱਪਰ ਹੇਠ ਹੋਵੇ, ਘਾਟ ਬਾਧ ਉੱਪਰ ਤਾਂ ਹੋਵੇ ਦੁਨੀਆ।
ਇਹ ਜਿਹੜੇ
ਵਾਹਿਗੁਰੂ ਦੀ ਕਿਰਪਾ।
ਅ, ਆਪਾਂ ਕਹਿੰਦੇ ਨੇ ਉੱਨੀ ਸੌ ਸੰਤਾਲੀ ਵਿੱਚ ਹੱਲੇ ਪਏ ਤੇ ਅ, ਉਸ ਟਾਈਮ ਤੁਹਾਡਾ ਵਿਆਹ ਹੋ ਗਿਆ ਸੀ ਜੀ?
ਹਾਂ, ਹੋਇਆ ਬਸ ਸਾਲ ਪਹਿਲਾਂ।
ਅੱਛਾ।
ਹੱਲਿਆਂ ਤੇ।
ਹੱਲਿਆਂ ਦੇ ਸਾਲ ਪਹਿਲਾਂ ਵਿਆਹ ਹੋ ਗਿਆ ਜੀ।
ਹੂੰ।
ਤੇ ਇਹ ਜਿਹੜੀ ਤੁਹਾਡੀ ਬਰਾਤ ਸੀ, ਉਹ ਕਾਹਦੇ ਵਰ ਗਈ ਸੀ ਜੀ?
ਹੂੰ। ਰਥ, ਗੱਡੀਆਂ, ਗੱਡੇ, ਰਥ, ਟਾਂਗੇ, ਗੱਡੀਆਂ, ਗੱਡੇ, ਘੋੜੀਆਂ, ਊਂਟ ਇੱਥੇ।
ਕਿੰਨੇ ਕਿੰਨੇ ਦਿਨ ਉੱਥੇ ਬਰਾਤ ਰੁਕੀ ਤੁਹਾਡੇ ਪਿੰਡ?
ਤਿੰਨ ਤਿੰਨ ਦਿਨ।
ਅ, ਜਿਹੜਾ ਤੁਹਾਡਾ ਪੇਕਾ ਪਿੰਡ ਆ, ਉਹ ਕਿਹੜਾ ਜੀ?
ਕੜਾਕ।
ਧੜਾਕ, ਜਿਹੜਾ ਹੁਣ ਮੋਹਾਲੀ ਜ਼ਿਲ੍ਹੇ 'ਚ ਆ ਗਿਆ ਹੈ ਜੀ।
ਹੂੰ।
ਤੇ ਫਿਰ ਬਰਾਤ ਦੀ ਸੇਵਾ ਦੇ ਵਿੱਚ ਕੀ ਕੁਝ ਖਿਲਾਉਂਦੇ ਹੁੰਦੇ ਸੀ ਉਸ ਟਾਈਮ?
ਜਦ ਇਹ ਮਠਿਆਈਆਂ ਬਾਰਾਂ, ਤੇਰਾਂ, ਨੌ, ਜਿੰਨੀ ਵੀ ਪੁੱਗੈ ਉਨੀ ਮਠਿਆਈ ਕਰਦੇ ਤੇ ਉਨੇ ਹੀ ਥਾਲਾਂ ਮਾ ਪਾ ਕੇ, ਰੁਮਾਲ ਉੱਪਰ ਦੇ ਕੇ ਤੇ ਥਾਲ ਦੇ ਕੇ ਸਭ ਨੂੰ, ਫਿਰ ਗਲ ਮਾ ਕੱਪੜਾ ਪਾ ਕੇ ਫੇਰ ਕਹੇ ਕਰਦੇ ਤੇ ਛਕੋ ਜੀ।
ਸ਼-
ਕੋਰਿਆਂ ਪਰ ਬਿਠਾਲ ਕੇ ਜਦ ਨੂੰ ਰੋਟੀ ਖਿਲਾਉਂਦੇ ਜਦ ਮੇਜ਼ ਕੁਰਸੀਆਂ ਨਹੀਂ ਸੀ ਹੁੰਦੇ।
ਅੱਛਾ, ਮੇਜ਼ ਕੁਰਸੀ ਨਹੀਂ ਹੁੰਦੇ ਸੀ?
ਨਾ ਨਾ, ਮੇਜ਼ ਕੁਰਸੀਆਂ ਨਹੀਂ ਸੀ। ਕੋਰਿਆਂ ਕੋਰੇ ਹੁੰਦੇ ਤੇ ਜਿਹੜੀਆਂ ਇਹ ਬਰਕਾਂ ਥਾਨ ਇਹ ਬੁਣਦੇ ਆ, ਅੱਗੇ ਬੁਣੇ ਕਰਦੇ ਤੇ ਥਾਨ ਵਿਛਾ ਕੇ, ਹਾਂ, ਉਹ ਫੇਰ ਬਿਠਾ ਲੈਣੇ, ਫੇਰ ਰੁਮਾਲ ਦੇ ਦੇ ਕੇ ਦੋ ਦੋ ਥਾਲ ਸਭ ਨੂੰ ਦੇ ਕੇ ਜਦ ਪੂਰੇ ਹੋ ਜਾਣੇ, ਫੇਰ ਗਲ ਮਾ ਕੱਪੜਾ ਪਾ ਕੇ ਕਹੇ ਕਰਦੇ ਤੇ ਵੀ ਛਕੋ ਜੀ। ਆ ਜਿਹੜੀ ਹੁਣ ਜੂਠ ਕਰਨੇ ਆਪਾਂ, ਉਹ ਮੈਂ ਨਹੀਂ ਖਾਈ ਕਦੇ ਪੁੱਤ।
ਇਹ
ਮੈਂ ਮੈਂ ਨਹੀਂ ਤੋੜਿਆ।
ਤੁਹਾਡੀ ਉਮਰ ਮਤਲਬ ਸੌ ਸਾਲ ਹੋ ਗਈ, ਤੁਹਾਡੇ ਐਨਕ ਵੀ ਨਹੀਂ ਲੱਗੀ ਹੋਈ ਹੈਗੀ ਜੀ?
ਹਨਾ।
ਐਨਕ ਵੀ ਹੈ ਨਹੀਂ ਜੀ?
ਨਾ ਮਾਰ ਨਹੀਂ ਮੰਨਦਾ, ਮੈਂ ਨਹੀਂ ਕਦੇ ਐ। ਹਾਂ, ਨਿਗਾਹ ਠੀਕ ਹੈ ਬਾਪਣਾ ਹੈ, ਅੱਗੇ ਤੇ ਥੋੜਾ ਜਿਹਾ ਫਰਕ ਹੈ ਪਰ ਠੀਕ ਹੈ ਫੇਰ ਵੀ।
ਨਿਗਾਹ ਠੀਕ ਹੈ? ਪਾਠ ਕਰਦੇ ਹੋ ਜੀ?
ਹੂੰ।
ਪਾਠ ਕਰਦੇ ਹੋ ਪਾਠ?
ਹਾਂ ਹਾਂ, ਪਾਠ ਆਪਣਾ ਜਪਜੀ ਸਾਹਿਬ ਦਾ ਰੋਜ਼ ਪੂਰਾ ਕਰਨਾ ਗੁਟਕਾ।
ਨਹੀਂ ਮਾਤਾ ਜੀ, ਤੁਸੀਂ ਪੜ੍ਹੇ ਕਿੱਥੇ ਤੇ ਫਿਰ ਜਦੋਂ ਪਾਠ ਤੁਸੀਂ ਕਰਦੇ ਹੋ ਉਸ ਟਾਈਮ?
ਮੈਂ ਤੁਹਾਨੂੰ ਦੱਸਦੀ ਹੂੰ ਵੀ ਆਇਓ ਪੜ੍ਹੀ ਆ ਬੁੱਢੇ, ਮੈਂ ਸਕੂਲ ਦਾ ਨੇਮ ਨਹੀਂ ਤੋੜਿਆ।
ਅੱਛਾ, ਮਤਲਬ ਤੁਸੀਂ ਐਵੇਂ ਹੀ ਪੜ੍ਹੇ ਹੋ ਮਤਲਬ?
ਹਾਂ, ਬਸ ਧਰਤੀ ਪਰ ਲਿਖ ਹੈ, ਸਲੇਟ ਪਰ ਲਿਖ ਹੈ।
ਆਪਣਾ।
ਅੱਛਾ, ਸਕੂਲ ਨਹੀਂ ਗਏ ਕਦੇ?
ਹਾਂ, ਸਕੂਲ ਦਾ ਮੂੰਹ ਨਹੀਂ ਦੇਖਿਆ ਬਾ।
ਸਕੂਲ ਦਾ ਮੂੰਹ ਨਹੀਂ ਦੇਖਿਆ।
ਨਹੀਂ ਵੀ ਨੀ ਤੋੜਿਆ।
ਪਾਠ ਅੱਜ ਵੀ ਕਰਦੇ ਹੋ?
ਹਾਂ, ਪਾਠ ਕਰਦੀ ਹਾਂ ਆਪਣਾ।
ਤੇ ਤੁਸੀਂ ਤੁਰ ਕੇ ਹੁਣ ਗੁਰਦੁਆਰਾ ਸਾਹਿਬ ਵੀ ਜਾਂਦੇ ਹੋ ਜੀ?
ਹੂੰ।
ਗੁਰਦੁਆਰਾ ਸਾਹਿਬ ਜਾਂਦੇ ਹੋ ਤੁਸੀਂ ਆਪਣੇ ਪਿੰਡ?
ਹਾਂ, ਆਪਣੇ ਆਇਆ ਆਪਣਾ ਗੁਰਦੁਆਰਾ ਚਾਲੂ ਕਰਕੇ ਫੇਰ ਅੰਦਰ ਛਕਣ।
ਅੱਛਾ, ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ।
ਹਾਂ।
ਤੇ ਜਿਹੜੇ ਬਾਬਾ ਜੀ ਰੂਪ ਚੰਦ ਜੀ ਹੋਏ ਨੇ, ਜਿਨ੍ਹਾਂ ਨੇ ਸ੍ਰੀ
ਉੱਥੇ ਜਾ, ਉੱਥੇ ਮੱਥਾ ਟੇਕ ਕੇ ਫੇਰ ਪ੍ਰਸਾਦਾ ਛਕ ਲੈਂਦੀ ਹਾਂ। ਠੀਕ ਹੈ।
ਜਿਨ੍ਹਾਂ ਨੇ ਸ੍ਰੀ ਗੁਰੂ ਤੇਗ ਬਹਾਦਰ ਦੀ ਸੇਵਾ ਕੀਤੀ ਸੀ, ਉਹਨਾਂ ਦੇ ਘਰ ਸਤਾਰਾਂ ਦਿਨ ਰਹੇ ਤੁਹਾਡੇ ਪਰਿਵਾਰਕ ਦੇ ਵਿੱਚ, ਤੇ ਉੱਥੇ ਸਮਾਧ ਤੇ ਸੇਵਾ ਕਰਕੇ ਗੁਰਦੁਆਰਾ ਸਾਹਿਬ ਜਾ ਕੇ ਫੇਰ ਫੇਰ ਜਲ ਪਾਣੀ ਛਕਦੇ ਹੋ ਜੀ?
ਹਾਂ ਹਾਂ। ਹਾਂ, ਪਹਿਲਾਂ ਉਰੇ ਗੁਰਦੁਆਰਾ ਸਾਹਿਬ ਜਾ ਕੇ ਸਿੱਧਾ ਮੈਂ ਜਾ ਕੇ ਫਿਰ ਚਾਹ ਪੀ ਲੈਣੀ ਹੈ ਆ ਕੇ। ਚਾਹ ਪੀ ਕੇ ਫਿਰ ਗੁਟਕਾ ਸਾਹਿਬ ਪਾਠ ਕਰ ਲੈਣਾ। ਪਾਠ ਕਰਕੇ ਪੂਰਾ ਨਾਮ ਜਪ ਕੇ ਮਾਲਾ ਦਾ ਫਿਰ ਮੈਂ ਬਾਬੇ ਸਮਾਧੀ ਪਰ ਜਾਂਦੀ ਹਾਂ। ਫਿਰ ਅੰਜਦ ਬੜੇ ਕੰਨ ਛਕ
ਤੇ ਮਾਤਾ ਜੀ, ਇਹ ਇਹ ਦੱਸੋ ਵੀ ਦਰਸ਼ਕਾਂ ਨੂੰ ਵੀ ਜਿਹੜੇ ਤੁਹਾਡੇ ਸਮੇਂ 'ਚ ਲੋਕ ਚੰਗੇ ਹੁੰਦੇ ਸੀ ਕਿ ਅੱਜ ਲੋਕ ਚੰਗੇ ਨੇ?
ਰੋਟੀ ਪ੍ਰਸਾਦਾ। ਹਾਂ। ਹੂੰ। ਚੰਗੇ, ਸਭ ਚੰਗੇ ਹੀ ਲੱਗੇ, ਮੈਂ ਨਹੀਂ ਕਿਸੇ ਨੂੰ ਮਾੜਾ। ਬਾਬਾ ਜੀ ਆਪੇ ਜਾਣ ਜਾਣਦੇ।
ਅੱਛਾ, ਪਹਿਲਾਂ ਵੀ ਚੰਗੇ ਹੁੰਦੇ ਸੀ ਬੰਦੇ, ਅੱਜ ਵੀ ਚੰਗੇ ਨੇ ਜੀ?
ਚੰਗੇ ਬੰਦੇ, ਚੰਗੇ ਬੰਦਾ ਆਪਣਾ ਆਪ ਚੰਗਾ ਕਹਿੰਦਾ ਤਾਂ ਹੋਰ ਵੀ ਚੰਗੇ।
ਅੱਛਾ, ਜੇਕਰ ਆਪ ਚੰਗੇ ਆ ਤਾਂ ਹੋਰ ਵੀ ਚੰਗੇ ਆ ਜੀ।
ਹਾਂ, ਬਾਬਾ ਜੀ ਆਪ ਆਪ ਖੜੇ ਆ ਸੱਜੇ ਖੱਬੇ, ਉਹ ਆਪੇ ਕਰੇ ਆਪੇ ਕਰਾਂ ਮੈਂ, ਆਪੇ ਸੁਣੇ ਆਪੇ ਸੁਣਾ ਮੈਂ।
ਤੇ ਤੁਸੀਂ ਇਹ ਵੀ ਦੱਸਿਆ ਸੀ ਵੀ ਅੱਖ ਦੇ ਵਿੱਚ ਅਸੀਂ ਕੁਝ ਪਾਉਂਦੇ ਆ ਵੀ ਸਾਡੀ ਨਿਗਾਹ ਠੀਕ ਆ, ਅੱਖ ਦੇ ਵਿੱਚ ਕੀ ਪਾਉਂਦੇ ਆ ਜੀ ਤੁਸੀਂ?
ਨਾ ਨੀ, ਮੈਂ ਤਾਂ ਸੂਰਮਾ ਹੀ ਪਾਉਂਦੀ, ਡਲੀ ਦਾ ਵੀ ਪਾ ਲੈਂਦੀ ਸੀ ਅੱਗੇ, ਉਹ ਮੁੱਕ ਗਿਆ ਤਾਂ ਹੁਣ ਡਲੀ ਦਾ ਹੈ ਵੀ ਬੰਦੇ ਨੇ ਦੇਤਾ ਬਾ। ਹੁਣ ਮੈਂ ਪੁੱਤ ਰਗੜਿਆ ਹੀ ਨਹੀਂ, ਹੁਣ ਮੈਂ ਸੂਰਮੇ ਦਾ ਨਹੀਂ ਵਾਲੇ ਪਾਉਂਦੀ।
ਅੱਛਾ, ਸੁਰਮੇਦਾਨੀ ਜਿਹੜਾ ਸੁਰਮਾ ਤੁਸੀਂ ਅੱਖਾਂ ਦੇ ਵਿੱਚ ਪਾਉਂਦੇ ਹੋ, ਉਹ ਸੁਰਮਾ ਤੁਹਾਨੂੰ ਕਿਹਨੇ ਦਿੱਤਾ ਸੀ ਜੀ?
ਹਾਂ। ਹੈ?
ਕਿਹਨੇ ਦਿੱਤਾ ਸੀ ਸੁਰਮਾ ਜੀ ਉਹ?
ਉਹ ਰਗੜਿਆ ਰਗੜਾਇਆ ਮਿਲਦਾ ਪਸਾਰੀਆਂ ਤੇ।
ਅੱਛਾ ਜੀ।
ਹੂੰ। ਨਾਨੀ ਨੇ ਦੇ ਸੁਰਮੇ ਦਾਨੀ ਦਾ ਉਹ ਮੈਂ ਨਹੀਂ ਕੋਈ ਉਹੀ ਹੈ ਮੇਰੇ ਕੋਲ।
ਉਹ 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 ਵੀ ਹੈਗਾ ਜੀ ਹੈ?
ਹਾਂ, ਹੈਗੀ।
ਅੱਛਾ, ਜਿਹੜੀ ਤੁਹਾਡੀ ਨਾਨੀ ਨੇ ਸੁਰਮੇਦਾਨੀ ਦਿੱਤੀ ਉਹ ਵੀ ਹੈਗੀ ਹੈ ਜੀ?
ਹੈਗੀ ਮੇਰੇ ਕੋਲ। ਹਾਂ, ਹੈਗੀ ਹੈ।
ਅੱਛਾ, ਤੁਸੀਂ ਜਿਹੜਾ ਅੰਮ੍ਰਿਤਪਾਨ ਕੀਤਾ ਸੀ, ਅੰਮ੍ਰਿਤ ਛਕਿਆ ਸੀ, ਕਦੋਂ ਛਕਿਆ ਸੀ?
ਹੂੰ।
ਅੰਮ੍ਰਿਤ ਜੀ, ਅੰਮ੍ਰਿਤਪਾਨ।
ਅੰਮ੍ਰਿਤ ਕਿਰਪਾਨ ਇਹ ਇੱਥੇ ਖੇੜੇ ਖੇੜਾ ਸਾਹਿਬ ਐਡੇ ਲਾਗ ਤੇ ਬੀਬੀ ਹੈ ਨੀ ਹੰਸਾਰੀ ਵਾਲੇ ਬਾਬੇ ਦੀ ਕਿਰਪਾ।
ਹਾਂਜੀ, ਕਦੋਂ ਛਕਿਆ ਸੀ ਅੰਮ੍ਰਿਤ ਜੀ? ਕਿਹੜੇ ਕਿੰਨੇ ਸਾਲ ਹੋ ਗਏ ਜੀ?
ਹੂੰ। ਮੈਂ ਕਹਿੰਦੀ ਕਈ ਸਾਲ ਹੋ ਗਏ ਭਾਈ ਛਕੇ ਨੂੰ, ਯਾਦ ਤਾਂ ਹੈ ਨਹੀਂ ਮੇਰੇ।
ਅੱਛਾ ਜੀ। ਅੱਛਾ ਜੀ।
ਹੂੰ।
ਤੇ ਤੁਸੀਂ ਦੱਸ ਰਹੇ ਵੀ ਤੁਹਾਡੇ ਗਲ ਦੇ ਵਿੱਚ ਵੀ ਪਾਇਆ ਵਾ ਉਹ ਆਪਣਾ ਖੰਡਾ ਸਾਹਿਬ।
ਹੂੰ ਹੂੰ ਬਾਪ ਨੇ ਆਪਣਾ ਫਾਇਦਾ, ਬਾਬੇ ਦੀ ਕਿਰਪਾ ਹੈ ਜੀ। ਸਤਿਗੁਰ ਤੁਹਾਨੂੰ ਦੱਸਿਆ ਨੀ ਵੀ ਇਹਨੂੰ ਅੱਸੀ ਸਾਲ ਹੋ ਗਏ ਨੇ। ਅਪਾਲ ਵੀ ਬਾਪੂ ਬੱਲੇ ਹਜ਼ੂਰ ਸਾਹਿਬ ਕੋਈ ਬੰਦੇ
ਅੱਸੀ ਸਾਲ ਦਾ ਖੰਡਾ ਪਾਇਆ ਵਾ ਗਲ 'ਚ।
ਅੱਸੀ ਸਾਲ ਹੋ ਗਏ ਖੰਡਾ ਖੰਡਾ ਪਾਏ ਨੂੰ, ਅੱਸੀ ਸਾਲ ਹੈ ਜੀ।
ਖੱਡਾ ਖੰਡਾ ਖੱਡਾ ਕਰਤਾਰ ਨੇ ਇਹ ਹਜ਼ੂਰ ਸਾਹਿਬ ਨੇ।
ਆ ਜਿਹੜੇ ਤੁਹਾਡੇ ਕੋਲ ਬੈਠੇ ਨੇ ਇਹ ਜੋਰਾ ਸਿੰਘ ਜੀ, ਜਦੋਂ ਤੁਹਾਡਾ ਵਿਆਹ ਹੋਇਆ ਸੀ ਇਹਨਾਂ ਦੀ ਉਮਰ ਕਿੰਨੀ ਸਾਲ ਸੀ?
ਹਾਂ ਹੈਂ
ਇਹ ਤਾਂ ਬਾਅਦ ਮੈਂ
ਅੱਛਾ ਅੱਛਾ, ਜਿਹੜੇ ਤੁਹਾਡੇ ਕੋਲ ਜੋਰਾ ਸਿੰਘ ਬੈਠੇ ਨੇ ਇਹ ਤੁਹਾਡੇ ਵਿਆਹ ਤੋਂ ਬਾਅਦ ਪੈਦਾ ਹੋਏ ਨੇ ਜੀ?
ਕਿਹੜੇ?
ਇਹ ਬਹੁਤ ਬਾਅਦ ਹੈ, ਬਹੁਤ ਬਾਅਦ ਹੈ।
ਹੈਂ?
ਅੱਛਾ ਜੀ,
ਹੂੰ।
ਇਹ ਚਾਚੇ ਦਾ ਮੁੰਡਾ।
ਇਹ ਬੀਬੀ ਵੱਡੀ ਦੀ, ਸਾਡੇ ਬਾਪੂ ਜੀ ਛੋਟੇ ਤੇ ਤਾਇਆ ਜੀ।
ਇਹ ਮੈਂ ਹਾਂ ਇਹ ਸੋਚ
ਇਹਨਾਂ ਨੂੰ ਬੀਬੀ ਕਹਿੰਦੇ, ਤਾਏ ਨੂੰ ਤਾਇਆ ਕਹਿੰਦੇ।
ਅੱਛਾ ਜੀ,
ਹੱਲਿਆਂ ਹੱਲਿਆਂ ਤੇ ਬਾਅਦ ਦੇ ਨੇ।
ਅਸੀਂ ਪਰਿਵਾਰ ਇਕੱਠਾ ਹੀ ਦਾ ਸਾਰਾ ਹੀ ਜੀਆਂ ਦਾ। ਅਸੀਂ ਕੁੱਲ ਪਰਿਵਾਰ ਦਾ ਨਾ ਵੀਹ ਬਾਈ ਜੀਆਂ ਦਾ ਇਕੱਠਾ ਹੀ ਚੱਲਦਾ ਤਾ।
ਅੱਛਾ ਜੀ,
ਸਭ ਇਕੱਠੇ ਹੀ ਤੇ ਇਹ।
ਸਾਰੇ ਜੀਆਂ ਇਕੱਠੇ ਹੀ ਤੇ ਆਹ ਤਾਂ ਹੁਣ ਆ ਕੇ ਬੀਬੀਆਂ ਦੋ ਨਹੀਂ ਰਹਿੰਦੀਆਂ। ਜਦੋਂ ਇਹ ਤੇ ਜਦ ਅਸੀਂ ਇਹ ਦੋਏ ਮਾਤਾ ਇਹ ਇਕੱਠੀਆਂ ਰਹਿੰਦੀਆਂ ਤੇ ਦਾਦਾ ਸਾਡਾ ਮ- ਲਾਣੇਦਾਰ ਤਾਂ ਉਹ ਇਕੱਠਾ ਰਹਿੰਦਾ, ਸਾਰਾ ਪਰਿਵਾਰ ਇਕੱਠਾ ਕੰਮ ਕਰਦਾ ਤਾ। ਫਿਰ ਅਸੀਂ ਵੀ ਭਾਈ ਇੱਧਰੇ ਦੋ ਭਾਈ ਤੇ ਅਸੀਂ ਚਾਰ ਭਾਈ, ਸਾਰਾ ਇਕੱਠਾ ਪਰਿਵਾਰ ਰਿਹਾ। ਫਿਰ ਉਹ ਤੋਂ ਬਾਅਦ ਅਲੱਗ-ਅਲੱਗ ਹੋਏ ਆ, ਤਿੰਨ ਭੈਣਾਂ ਜੀ, ਇੱਧਰ ਇੱਕ ਸੀ। ਪੂਰਾ ਮੇਲੇ ਵਾਂਗੂ ਪਰਿਵਾਰ ਰਹਿੰਦਾ ਸੀ ਪਹਿਲਾਂ ਤਾਂ।
ਪੈਂਤੀ ਸਾਲ ਸਰਪੰਚੀ ਕਰੀ ਪੁੱਤ ਬਾਪੂ ਜੀ।
ਅੱਛਾ, ਬਾਪੂ ਜੀ ਨੇ ਮਤਲਬ
ਨਾ ਦਾਦੇ ਨੇ ਸਾਡੇ ਨੇ।
ਹਾਂ, ਮੇਰਾ ਬਾਬਾ ਕਹਿੰਦਾ ਹੁੰਦਾ ਬਾਪੂ ਜੀ ਸਾਡਾ ਸਹੁਰਾ ਪੈਂਤੀ ਸਾਲ ਸਰਪੰਚੀ ਕਰੀ ਅਸੀਂ।
ਅ- ਹਾਂਜੀ, ਪੈਂਤੀ ਸਾਲ ਮੁਕਾਰੋਂਪੁਰ ਸਾਹਿਬ ਦੀ ਹੈ ਜੀ।
ਹਾਂ, ਪਹਿਲਾਂ ਜਦ ਦੇ ਯਾਦ ਹੋਇਆ ਜੱਦਾ ਸਰਪੰਚ, ਉਹ ਪਹਿਲਾਂ ਪੰਜ ਪਿੰਡਾਂ ਦੀ ਚੱਲੀ,
ਹਾਂ, ਆਏ ਸਕੂਲ ਚ ਘਰ ਸਭ ਉੱਥੇ ਜਿਤਾਏ ਨੇ।
ਅੱਛਾ ਜੀ।
ਫਿਰ ਦੋ ਪਿੰਡਾਂ ਦੀ ਹੋ ਗਈ, ਪਹਿਲਾਂ ਦਸ ਦੀ ਸੀ, ਫਿਰ ਉਹਦੇ ਵਿੱਚ ਉਹ ਰਹੇ ਪਹਿਲਾਂ ਸਰਪੰਚ ਰਹੇ।
ਵਾਹਿਗੁਰੂ।
ਪਰਮਾਤਮਾ ਵਾਹਿਗੁਰੂ ਮ- ਮਾਤਾ ਸੁਰਜੀਤ ਕੌਰ ਤੇ ਸਮੂਹ ਪਰਿਵਾਰ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਤੰਦਰੁਸਤੀਆਂ ਬਖਸ਼ੇ।
ਦਾ।
ਧੰਨਵਾਦ ਜੀ।